ਪਿਆਰੇ ਯਿਸੂ ਨਾਸਰੀ, ਤੇਰਾ ਸ਼ੁਕਰ ਕਰਦੇ ਹਾਂ ਪ੍ਰਭੂ ਜੀ, ਇਸ ਰਾਤ ਦੇ ਸਮੇਂ ਦੇ ਵਿੱਚ ਵੀ ਪ੍ਰਭੂ ਜੀ ਮੈਂ ਦੁਆ ਮੰਗਣਾ ਹੈ ਖੁਦਾ ਬਾਪ, ਤੇਰੀ ਹਜ਼ੂਰੀ ਦੇ ਅੰਦਰ ਜਿੰਨੇ ਵੀ ਭੈਣ ਭਰਾ ਬੱਚੇ ਖੁਦਾਵੰਦ ਅੱਜ ਪ੍ਰਭੂ ਜੀ ਤੇਰੀ ਹਜ਼ੂਰੀ ਦੇ ਵਿੱਚ ਜੁੜੇ ਹੋਏ ਆ, ਆਏ ਮੇਰੇ ਪਿਤਾ ਪਰਮੇਸ਼ਵਰ, ਆਏ ਖੁਦਾਵੰਦ ਖੁਦਾ, ਰਾਜਿਆਂ ਦੇ ਰਾਜਾ, ਇਸ ਰਾਤ ਦੇ ਸਮੇਂ ਦੇ ਵਿੱਚ ਇਸ ਸ਼ਾਮ ਦੀ ਪ੍ਰਾਰਥਨਾ ਦੇ ਵਿੱਚ ਜੁੜਨ ਵਾਲੇ ਆ। ਹੇ ਮੇਰੇ ਪਿਤਾ, ਪੁੱਤਰ, ਪਵਿੱਤਰ ਆਤਮਾ, ਮੈਂ ਦੁਆ ਮੰਗਣਾ ਆ, ਇੱਕ ਇੱਕ ਦਾ ਜੀਵਨ ਆਏ ਖੁਦਾਵੰਦ ਤੇਰੇ ਹੱਥ ਵਿੱਚ ਸੌਂਪਦਾ। ਆਏ ਮੇਰੇ ਪ੍ਰਭੂ, ਅੱਜ ਰਾਤ ਭਰ ਆਪਣੇ ਬੱਚਿਆਂ ਨੂੰ ਮਿੱਠੀ ਤੇ ਆਨੰਦ ਸ਼ਾਂਤੀ ਵਾਲੀ ਨੀਂਦ ਦੇਣੀ। ਆਏ ਪਰਮੇਸ਼ਵਰ, ਤੇਰੇ ਕਲਾਮ ਦੇ ਅਨੁਸਾਰ ਪ੍ਰਭੂ ਜਦੋਂ ਆਪਣੇ ਬਿਸਤਰਿਆਂ ਉੱਤੇ ਵੀ ਤੇਰੇ ਲੋਕ ਪੈਣ, ਔਰ ਪਰਮੇਸ਼ਵਰ ਬਿਸਤਰੇ ਉੱਤੇ ਵੀ ਤੇਰਾ ਡਰ, ਤੇਰਾ ਭੈ ਜੀਵਨ ਦੇ ਅੰਦਰ ਕੰਮ ਕਰੇ। ਹੇ ਮੇਰੇ ਪ੍ਰੇਮੀ ਪਿਤਾ, ਹੇ ਮੇਰੇ ਖੁਦਾਵੰਦ ਖੁਦਾ, ਰਾਜੋਂ ਦੇ ਰਾਜਾ ਯਹੋਵਾ ਪਰਮੇਸ਼ਵਰ, ਤੂੰ ਆਪਣੇ ਬੱਚਿਆਂ ਨੂੰ ਵੱਡੇ ਕਿਰਪਾ ਦੇ, ਆਪਣੇ ਬੱਚਿਆਂ ਉੱਤੇ ਵੱਡਾ ਫਜ਼ਲ ਕਰ ਦੇ। ਔਰ ਖੁਦਾਵੰਦ ਖੁਦਾ, ਤੂੰ ਅੱਜ ਤੱਕਰ ਸੰਭਾਲਿਆ, ਹੁਣ ਮੇਰੇ ਪ੍ਰੇਮੀ ਪਿਤਾ ਐਸੇ ਦਰਸ਼ਨ ਦੇਣੇ ਰਾਤ ਵਿੱਚ, ਐਸੇ ਭੇਤ ਦੇਣੇ ਪ੍ਰਭੂ ਜੀ। ਤੇਰਾ ਕਲਾਮ ਕਹਿੰਦਾ ਜਿੱਥੇ ਦਰਸ਼ਨ ਨਹੀਂ ਔਰ ਜਿੱਥੇ ਭੇਤ ਨਹੀਂ, ਉਹ ਲੋਕ ਬੇਮੁਹਾਰੇ ਹੋ ਜਾਂਦੇ ਆ। ਹੇ ਪਿਤਾ, ਤੂੰ ਇਹਨਾਂ ਨੂੰ ਜੋ ਵੀ ਰਾਤ ਸੁਪਨਿਆਂ ਵਿੱਚ ਦਰਸ਼ਨ ਦਵੇਂ, ਭੇਤ ਦਵੇਂ, ਔਰ ਪ੍ਰਭੂ ਤੇਰੇ ਲੋਕ ਤੇਰੇ ਦਰਸ਼ਨ ਦੇ ਅਨੁਸਾਰ ਚੱਲਣ ਵਾਲੇ ਬਣ ਜਾਣ। ਪ੍ਰੇਮੀ ਪਿਤਾ, ਕਿਰਪਾ ਕਰ, ਕਿਰਪਾ ਕਰ ਖੁਦਾਵੰਦਾ, ਅੱਜ ਦੀ ਰਾਤ ਪਰ ਆਪਣੇ ਲੋਕਾਂ ਦੀ ਪੂਰੀ ਮਦਦ ਕਰ। ਹੇ ਮੇਰੇ ਪਿਤਾ, ਪੁੱਤਰ, ਪਵਿੱਤਰ ਆਤਮਾ, ਜਿੱਥੇ ਤੀਕਰ ਵੀ ਤੇਰੇ ਕਲਾਮ ਨੂੰ ਤੇਰੇ ਬੱਚੇ ਸੁਣਨ ਵਾਲੇ ਆ, ਤੇਰਾ ਆਏ ਖੁਦਾਵੰਦ ਇਹ ਸਮਾਂ ਜੋ ਅਸੀਂ ਪ੍ਰਾਰਥਨਾ ਦੇ ਵਿੱਚ ਗੁਜ਼ਰ ਰਹੇ ਹਾਂ, ਤੁਹਾਡੇ ਕਲਾਮ 'ਚ ਲਿਖਿਆ ਤੁਸੀਂ ਇੱਕ ਦੂਜੇ ਵਾਸਤੇ ਦੁਆ ਕਰੋਗੇ, ਇੱਕ ਦੂਜੇ ਵਾਸਤੇ ਪ੍ਰਾਰਥਨਾ ਕਰੋਗੇ, ਨਰੋਏ ਕੀਤੇ ਜਾਓਗੇ। ਬੜੀ ਖੁਦਾਵੰਦਾ ਤੇਰੇ ਲੋਕਾਂ ਨੂੰ ਨਰੋਈ ਜ਼ਿੰਦਗੀ ਮਿਲੇ। ਆਏ ਪ੍ਰਭੂ, ਜਿਹੜੇ ਫਿਕਰਾਂ ਦੇ ਵਿੱਚ ਫਸੇ ਆ, ਜਿਹੜੇ ਕਰਜ਼ ਦੇ ਵਿੱਚ ਖੁਦਾਵੰਦ ਮੁਸ਼ਕਲਾਂ ਦੇ ਵਿੱਚ ਦਿਨ ਗੁਜ਼ਾਰ ਰਹੇ ਆ, ਆਏ ਪਿਤਾ, ਪੁੱਤਰ, ਪਵਿੱਤਰ ਆਤਮਾ, ਉਹ ਜਿਹੜੇ ਤੇਰੀ ਹਜ਼ੂਰੀ ਵਿੱਚ ਝੁਕ ਜਾਂਦੇ ਆ, ਉਹਨਾਂ ਦੇ ਸਾਰੇ ਬੋਝ ਤੂੰ ਦੂਰ ਕਰ ਦੇਣਾ। ਹੇ ਖੁਦਾਵੰਦ ਖੁਦਾ, ਅੱਜ ਦੀ ਪ੍ਰਾਰਥਨਾ ਦੇ ਨਾਲ ਸਾਰੇ ਬੋਝ ਦੂਰ ਹੋ ਜਾਣ। ਪ੍ਰਭੂ, ਜਿਹੜੇ ਬਿਮਾਰੀਆਂ ਦੇ ਇਲਾਜ ਨਹੀਂ ਹੁੰਦੇ, ਯਿਸੂ ਜੀ ਵਿਸ਼ਵਾਸ ਕਰਨ ਵਾਲੇ ਲੋਕਾਂ ਦੀ ਜ਼ਿੰਦਗੀ ਵਿੱਚ ਉਹ ਵੀ ਖੁਦਾਵੰਦ ਬੇਇਲਾਜ ਉਹ ਇਲਾਜ ਦੇ ਵਿੱਚ ਹੋ ਜਾਂਦੇ। ਹੇ ਪਿਤਾ, ਪੁੱਤਰ, ਪਵਿੱਤਰ ਆਤਮਾ, ਉਹਨਾਂ ਨੂੰ ਪੂਰੇ ਤਰ੍ਹਾਂ ਤੰਦਰੁਸਤੀ ਦੇ। ਹੇ ਖੁਦਾਵੰਦ, ਜਿਹੜੇ ਬਿਮਾਰ ਆ ਪੂਰੇ ਤਰ੍ਹਾਂ ਤੰਦਰੁਸਤ ਹੋਣ। ਪ੍ਰਭੂ, ਜਿਨ੍ਹਾਂ ਦਾ ਕੰਮ ਕਾਜ ਨਹੀਂ ਚੱਲ ਰਿਹਾ, ਖੁਦਾਵੰਦ ਤੇਰੀ ਕਿਰਪਾ ਦੇ ਨਾਲ ਬਿਲਕੁਲ ਕੰਮ ਕਾਜ ਠੀਕ ਚੱਲਣ ਵਾਸਤੇ ਫਜ਼ਲ ਹੋ ਜਾਏ। ਤੇਰੇ ਬੱਚੇ ਤੇਰੇ ਪਿਆਰ ਦੇ ਵਿੱਚ ਵਾਧੇ ਜਾਣ, ਵਾਧੇ ਜਾਣ, ਔਰ ਤੇਰੀ ਕਿਰਪਾ ਤੇਰੇ ਬੱਚਿਆਂ ਦੇ ਨਾਲ ਹੋਵੇ। ਅੱਜ ਦੀ ਪ੍ਰਾਰਥਨਾ ਦੇ ਨਾਲ ਪ੍ਰਭੂ 100 ਗੁਣਾ ਬਰਕਤ ਦੇ ਔਰ ਵੱਡੇ ਕਿਰਪਾ ਦੇ ਨਾਲ ਆਪਣੇ ਲੋਕਾਂ ਨੂੰ ਜਲਾਲੀ ਬਣਾ।
ਔਰ ਤੇਰੀ ਆਮਦ ਵਾਸਤੇ ਤਿਆਰ ਪਾਏ ਜਾਣ। ਇੱਕ ਇੱਕ ਬੋਝ ਇਹਨਾਂ ਦੇ ਘਰਾਂ ਚੋਂ, ਇਹਨਾਂ ਦੇ ਪਰਿਵਾਰ ਚੋਂ ਪ੍ਰਭੂ ਸਭ ਦੂਰ ਕਰ ਦੇ। ਸੁਣਨ ਵਾਲਿਆਂ ਉੱਤੇ ਵੱਡੀ ਕਿਰਪਾ ਕਰ, ਆਸੀਸ ਤੇ ਬਰਕਤ ਦੇ। ਇਹ ਸਭ ਕੁਝ ਮੰਗਣਾ ਆਪਣੇ ਉਧਾਰ ਕਰਤਾ ਪ੍ਰਭੂ ਯਿਸੂ ਮਸੀਹ ਦੇ ਵਸੀਲੇ ਨਾਲ। ਆਮੀਨ, ਆਮੀਨ, ਆਮੀਨ। ਹੁਣ ਸਾਡੇ ਖੁਦਾ ਦੀ ਮੁਹੱਬਤ, ਯਿਸੂ ਦੀ ਕਿਰਪਾ ਸਾਰੇ ਭੈਣ ਭਰਾਵਾਂ ਬੱਚਿਆਂ ਦਾ ਸਦਾ ਤੋਂ ਸਦਾ ਦੀ ਹੁੰਦੀ ਰਹੇ। ਆਮੀਨ, ਆਮੀਨ, ਆਮੀਨ।